ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਕਾਫੀ ਲੋਕ ਯੂਰਿਕ ਐਸਿਡ ਦੇ ਵਧਣ ਕਾਰਨ, ਇਸ ਤੋਂ ਹੋਣ ਵਾਲੇ ਦਰਦ ਦੇ ਕਾਰਨ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਨ। ਯੂਰਿਕ ਐਸਿਡ ਦਾ ਵਧਣਾ ਕੋਈ ਸਧਾਰਨ ਸਮੱਸਿਆ ਨਹੀਂ ਹੈ, ਤੁਹਾਡੀ ਸਿਹਤ ਤੇ ਬਹੁਤ ਜ਼ਿਆਦਾ ਅਸਰ ਪਾਉਂਦਾ ਹੈ। ਜਦੋਂ ਯੂਰਿਕ ਐਸਿਡ ਦਾ ਲੈਵਲ ਸਾਡੇ ਸਰੀਰ ਅੰਦਰ ਵੱਧ ਜਾਂਦਾ ਹੈ, ਤਾਂ ਸਰੀਰ ਦੇ ਜੋੜਾਂ ਵਿੱਚ ਕ੍ਰਿਸਟਲ ਜਮ੍ਹਾਂ ਹੋਣ ਲੱਗਦੇ ਹਨ, ਜਿਸ ਕਾਰਨ ਜੁਆਇੰਟਸ, ਹੱਥਾਂ ਪੈਰਾਂ ਦੀਆਂ ਉਂਗਲੀਆਂ ਜਾਮ ਹੋਣ ਲੱਗ ਜਾਂਦੀਆਂ ਹਨ, ਬਹੁਤ ਜ਼ਿਆਦਾ ਦਰਦ ਹੋਣ ਲੱਗਦਾ ਹੈ, ਸੋਜ ਆਉਣ ਲੱਗਦੀ ਹੈ, ਰੋਜ਼ਮਰ੍ਹਾ ਦੇ ਕੰਮ ਕਰਨ ਵਿੱਚ ਬਹੁਤ ਪਰੇਸ਼ਾਨੀ ਆਉਂਦੀ ਹੈ। ਇਸ ਤੋਂ ਇਲਾਵਾ ਜੇਕਰ ਯੂਰਿਕ ਐਸਿਡ ਸਰੀਰ ਅੰਦਰ ਜੰਮ ਜਾਵੇ ਤਾਂ ਇਹ ਕਿਡਨੀ ਤੱਕ ਵੀ ਪਹੁੰਚ ਜਾਂਦਾ ਹੈ। ਕਿਡਨੀ ਅੰਦਰ ਪੱਥਰੀ ਹੋਣ ਦਾ ਖਤਰਾ ਵੀ ਵੱਧ ਜਾਂਦਾ ਹੈ। ਯੂਰਿਕ ਐਸਿਡ ਨੂੰ ਘੱਟ ਕਰਨ ਲਈ ਲੋਕ ਬਹੁਤ ਸਾਰੀਆਂ ਦਵਾਈਆਂ ਲੈਂਦੇ ਹਨ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ 7 ਅਸਰਦਾਰ ਜ਼ਬਰਦਸਤ ਫਲਾਂ ਬਾਰੇ ਦੱਸਾਂਗੇ, ਜੋ ਯੂਰਿਕ ਐਸਿਡ ਨੂੰ ਵਧਣ ਤੋਂ ਰੋਕਦੇ ਹਨ ਤੇ ਨਾਲ ਹੀ ਕੁਦਰਤੀ ਤਰੀਕੇ ਨਾਲ ਯੂਰਿਕ ਐਸਿਡ ਨੂੰ ਸਰੀਰ ਅੰਦਰ ਕੰਟਰੋਲ ਕਰਨਗੇ। ਇੰਨਾ ਹੀ ਨਹੀਂ, ਤੁਹਾਡੇ ਸਰੀਰ ਲਈ ਇਹ ਫਲ ਹਰ ਪਾਸਿਓਂ ਬਹੁਤ ਹੀ ਫਾਇਦਾ ਕਰਨਗੇ। ਹੁਣ ਤੁਹਾਨੂੰ ਦੱਸਦੇ ਹਾਂ ਇਹਨਾਂ 7 ਫਲਾਂ ਬਾਰੇ। ਸੀਟਰਸ ਫਲਾਂ ਦਾ ਸੇਵਨ। ਦੋਸਤੋ, ਸੀਟਰਸ ਫਲ ਕਿਹੜੇ ਹੁੰਦੇ ਹਨ? ਜਿਵੇਂ ਨਿੰਬੂ, ਕਿੰਨੂ, ਮਸੰਮੀ, ਸੰਤਰਾ। ਇਹਨਾਂ ਫਲਾਂ ਅੰਦਰ ਵਿਟਾਮਿਨ ਸੀ ਬਹੁਤ ਜ਼ਿਆਦਾ ਮਾਤਰਾ ਵਿੱਚ, ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਵਿਟਾਮਿਨ ਸੀ ਬਹੁਤ ਹੀ ਸ਼ਕਤੀਸ਼ਾਲੀ ਪਾਵਰਫੁਲ ਆਕਸੀਡੈਂਟ ਹੈ, ਜੋ ਯੂਰਿਕ ਐਸਿਡ ਨੂੰ ਪਿਸ਼ਾਬ ਰਾਹੀਂ ਬਾਹਰ ਕੱਢਦਾ ਹੈ। ਦੋਸਤੋ, ਤੁਸੀਂ ਸੀਟਰਸ ਫਲਾਂ ਨੂੰ ਆਪਣੀ ਡਾਈਟ ਅੰਦਰ ਰੋਜ਼ਾਨਾ ਸ਼ਾਮਿਲ ਕਰਨਾ ਹੈ। ਤੁਸੀਂ ਸਵੇਰ ਦੇ ਸਮੇਂ ਇੱਕ ਗਿਲਾਸ ਕਿੰਨੂ ਦਾ ਜੂਸ ਪੀ ਸਕਦੇ ਹੋ ਜਾਂ ਫਿਰ ਇੱਕ ਨਿੰਬੂ ਪਾਣੀ ਵਿੱਚ ਮਿਲਾ ਕੇ ਪੀ ਸਕਦੇ ਹੋ। ਇਹ ਸਾਰੇ ਫਲ ਤੁਹਾਡੇ ਸਰੀਰ ਅੰਦਰ ਯੂਰਿਕ ਐਸਿਡ ਤਾਂ ਘੱਟ ਕਰਨਗੇ ਹੀ, ਨਾਲ ਹੀ ਤੁਹਾਨੂੰ ਸਾਰਾ ਦਿਨ ਐਨਰਜੀ ਪ੍ਰਦਾਨ ਕਰਨਗੇ। ਸੇਬ ਦਾ ਸੇਵਨ। ਦੋਸਤੋ, ਤੁਸੀਂ ਇਹ ਬਹੁਤ ਵਾਰ ਸੁਣਿਆ ਹੀ ਹੋਵੇਗਾ, "An apple a day keeps the doctor away." ਰੋਜ਼ਾਨਾ ਜੇਕਰ ਤੁਸੀਂ ਇੱਕ ਸੇਬ ਖਾਂਦੇ ਹੋ ਤਾਂ ਤੁਹਾਡੇ ਸਰੀਰ ਅੰਦਰ ਯੂਰਿਕ ਐਸਿਡ ਨੂੰ ਇਹ ਕੰਟਰੋਲ ਕਰਨ ਦਾ ਕੰਮ ਕਰੇਗਾ। ਸੇਬ ਅੰਦਰ ਮੈਲਿਕ ਐਸਿਡ ਹੁੰਦਾ ਹੈ, ਜੋ ਕੀ ਕਰਦਾ ਹੈ? ਯੂਰਿਕ ਐਸਿਡ ਨੂੰ ਨਿਊਟਰਲਾਈਜ਼ ਕਰਨ ਦਾ ਕੰਮ ਕਰਦਾ ਹੈ। ਇਸ ਤੋਂ ਇਲਾਵਾ ਸੇਬ ਅੰਦਰ ਫਾਈਬਰ ਪਾਇਆ ਜਾਂਦਾ ਹੈ, ਜਿਸ ਨਾਲ ਪਾਚਨ ਸ਼ਕਤੀ ਵਧੀਆ ਹੁੰਦੀ ਹੈ। ਸੇਬ ਤੁਹਾਡੇ ਸਰੀਰ ਅੰਦਰੋਂ ਪੇਸ਼ਾਬ ਰਾਹੀਂ ਯੂਰਿਕ ਐਸਿਡ ਨੂੰ ਬਾਹਰ ਕੱਢਣ ਵਿੱਚ ਮਦਦ ਕਰੇਗਾ। ਇਸ ਲਈ ਤੁਸੀਂ ਯੂਰਿਕ ਐਸਿਡ ਵਧਣ ਤੇ ਲਗਾਤਾਰ ਕੁਝ ਦਿਨ ਸੇਬ ਦਾ ਜ਼ਰੂਰ ਸੇਵਨ ਕਰਨਾ ਹੈ। ਚੈਰੀ ਫਲ ਦਾ ਸੇਵਨ। ਅੱਜ ਕੱਲ੍ਹ ਬਾਜ਼ਾਰ ਵਿੱਚੋਂ ਚੈਰੀ ਫਲ ਬਹੁਤ ਹੀ ਆਰਾਮ ਨਾਲ ਮਿਲ ਜਾਂਦਾ ਹੈ, ਜੋ ਕਿ ਤੁਹਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ, ਕਿਉਂਕਿ ਚੈਰੀ ਫਲ ਅੰਦਰ ਇੱਕ ਪ੍ਰਕਾਰ ਦਾ ਐਂਟੀਆਕਸੀਡੈਂਟ ਪਾਇਆ ਜਾਂਦਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਐਂਥੋਸਾਇਨਿਨ, ਜੋ ਕਿ ਜੋੜਾਂ ਅੰਦਰ ਸੋਜ ਨੂੰ ਘੱਟ ਕਰਦਾ ਹੈ। ਯੂਰਿਕ ਐਸਿਡ ਵਧਣ ਨਾਲ ਜੋੜਾਂ ਅੰਦਰ ਜੋ ਸੋਜ ਆ ਜਾਂਦੀ ਹੈ, ਉਸ ਨੂੰ ਘੱਟ ਕਰਨ ਦਾ ਕੰਮ ਚੈਰੀ ਫਲ ਕਰਦਾ ਹੈ। ਯੂਰਿਕ ਐਸਿਡ ਵਧਣ ਤੇ ਤੁਸੀਂ ਕੁਝ ਦਿਨ ਲਗਾਤਾਰ ਚੈਰੀ ਫਲ ਦਾ ਸੇਵਨ ਜ਼ਰੂਰ ਕਰਨਾ ਹੈ। ਅਨਾਨਾਸ ਦਾ ਸੇਵਨ। ਦੋਸਤੋ, ਅਨਾਨਾਸ ਅੰਦਰ ਬ੍ਰੋਮੇਲਿਨ ਨਾਮ ਦਾ ਇੱਕ ਐਂਜ਼ਾਈਮ ਪਾਇਆ ਜਾਂਦਾ ਹੈ, ਜੋ ਸੋਜ ਨੂੰ ਘੱਟ ਕਰਦਾ ਹੈ। ਯੂਰਿਕ ਐਸਿਡ ਨਾਲ ਜੁੜੀਆਂ ਸਮੱਸਿਆਵਾਂ ਨੂੰ ਖਤਮ ਕਰਨ ਲਈ ਅਨਾਨਾਸ ਬਹੁਤ ਹੀ ਫਾਇਦੇਮੰਦ ਸਾਬਤ ਹੁੰਦਾ ਹੈ। ਨਾਲ ਹੀ ਪਾਚਨ ਕਿਰਿਆ, ਮੈਟਾਬੋਲਿਜ਼ਮ ਨੂੰ ਚੰਗਾ ਬਣਾਉਣ ਲਈ ਅਨਾਨਾਸ ਬਹੁਤ ਫਾਇਦਾ ਕਰਦਾ ਹੈ। ਯੂਰਿਕ ਐਸਿਡ ਵਧਣ ਤੇ ਤੁਸੀਂ ਕੁਝ ਦਿਨ ਲਗਾਤਾਰ ਅਨਾਨਾਸ ਦਾ ਸੇਵਨ ਜ਼ਰੂਰ ਕਰਨਾ ਹੈ। ਕੇਲੇ ਦਾ ਸੇਵਨ। ਦੋਸਤੋ, ਕੇਲੇ ਤੁਹਾਨੂੰ ਜ਼ਰੂਰ ਖਾਣੇ ਚਾਹੀਦੇ ਹਨ, ਜੋ ਕਿ ਬਹੁਤ ਹੀ ਆਸਾਨੀ ਨਾਲ ਮਿਲਣ ਵਾਲਾ ਫਲ ਹੈ। ਕੇਲੇ ਅੰਦਰ ਪੋਟਾਸ਼ੀਅਮ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਪੋਟਾਸ਼ੀਅਮ ਯੂਰਿਕ ਐਸਿਡ ਨੂੰ ਸਰੀਰ ਵਿੱਚੋਂ ਪੇਸ਼ਾਬ ਰਾਹੀਂ ਬਾਹਰ ਕੱਢ ਸੁੱਟਦਾ ਹੈ। ਤੁਹਾਡੀ ਕਿਡਨੀ ਦੀ ਹੈਲਪ ਲਈ ਵੀ ਇਹ ਬਹੁਤ ਫਾਇਦੇਮੰਦ ਹੈ। ਤਾਂ ਦੋਸਤੋ, ਯੂਰਿਕ ਐਸਿਡ ਵਧਣ ਤੇ ਤੁਸੀਂ ਕੇਲੇ ਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨਾ ਹੈ। ਕੀਵੀ ਫਲ ਦਾ ਸੇਵਨ। ਦੋਸਤੋ, ਕੀਵੀ ਫਲ ਅੰਦਰ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜਿਸ ਨਾਲ ਯੂਰਿਕ ਐਸਿਡ ਦਾ ਲੈਵਲ ਘੱਟ ਹੁੰਦਾ ਹੈ। ਕੀਵੀ ਬਹੁਤ ਹੀ ਚਮਤਕਾਰੀ ਤਰੀਕੇ ਨਾਲ ਤੁਹਾਡੇ ਸਰੀਰ ਅੰਦਰੋਂ ਯੂਰਿਕ ਐਸਿਡ ਨੂੰ ਘੱਟ ਕਰਨ ਵਿੱਚ ਸਾਡੀ ਮਦਦ ਕਰਦੀ ਹੈ, ਨਾਲ ਹੀ ਸਾਡੇ ਰੋਗਾਂ ਨਾਲ ਲੜਨ ਦੀ ਸ਼ਕਤੀ ਵੀ ਵਧਾਉਂਦੀ ਹੈ। ਇਸ ਲਈ ਯੂਰਿਕ ਐਸਿਡ ਵਧਣ ਤੇ ਤੁਸੀਂ ਲਗਾਤਾਰ ਕੁਝ ਦਿਨ ਕੀਵੀ ਦਾ ਸੇਵਨ ਜ਼ਰੂਰ ਕਰਨਾ ਹੈ। ਸਟ੍ਰਾਬੇਰੀ ਫਲ ਦਾ ਸੇਵਨ। ਦੋਸਤੋ, ਆਖਰੀ ਅਤੇ ਬਹੁਤ ਹੀ ਸਵਾਦਿਸ਼ਟ ਫਲ ਹੈ ਸਟ੍ਰਾਬੇਰੀ। ਸਟ੍ਰਾਬੇਰੀ ਅੰਦਰ ਵਿਟਾਮਿਨ ਸੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਨਾਲ ਹੀ ਐਂਥੋਸਾਇਨਿਨਸ ਵੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ, ਜੋ ਕਿ ਸੋਜ ਨੂੰ ਘੱਟ ਕਰਦਾ ਹੈ। ਯੂਰਿਕ ਐਸਿਡ ਨੂੰ ਕੰਟਰੋਲ ਵਿੱਚ ਰੱਖਣ ਲਈ ਇਹ ਬਹੁਤ ਹੀ ਫਾਇਦੇਮੰਦ ਹੈ। ਕੁਝ ਦਿਨ ਲਗਾਤਾਰ ਸਟ੍ਰਾਬੇਰੀ ਫਲ ਦਾ ਸੇਵਨ ਜ਼ਰੂਰ ਕਰੋ। ਯੂਰਿਕ ਐਸਿਡ ਨੂੰ ਕੰਟਰੋਲ ਕਰਨ ਵਿੱਚ ਇਹ ਬਹੁਤ ਹੀ ਫਾਇਦਾ ਕਰੇਗਾ।